ਅੱਜ ਦੀਆਂ ਤਸਵੀਰਾਂ ਤੁਸੀਂ ਪਿੰਡ ਰਾਮਗੜ੍ਹ ਚੁੰਘਾ ਦੇ ਸਰਕਾਰੀ ਸਮਾਰਟ ਪ੍ਰਾਇਮਰੀ ਸਕੂਲ ਦੀਆਂ ਦੇਖ ਰਹੇ ਹੋ, ਜਿੱਥੇ ਅੱਜ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਨੇ ਉਦਘਾਟਨ ਸਮਾਰੋਹ ਕਰਨਾ ਸੀ, ਪਰ ਅੱਜ ਉਹ ਕਿਸੇ ਕਾਰਨ ਨਹੀਂ ਆ ਸਕੇ ਤੇ ਉਹਨਾਂ ਦੀ ਜਗ੍ਹਾ ਮਾਰਕੀਟ ਕਮੇਟੀ ਮਲੋਟ ਦੇ ਚੇਅਰਮੈਨ ਜਸ਼ਨ ਬਰਾੜ ਜੀ ਤੇ ਉਹਨਾਂ ਦੇ ਨਾਲ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਜਗਦੇਵ ਬਾਮ ਜੀ, ਬਲਾਕ ਪ੍ਰਧਾਨ ਸਿਮਰਜੀਤ ਬਰਾੜ, ਉਹਨਾਂ ਨੇ ਜਿਹੜਾ ਅੱਜ ਸਾਂਝੇ ਤੌਰ ਤੇ ਸਕੂਲਾਂ ਦਾ ਜਿਹੜਾ ਦੋ ਸਕੂਲਾਂ ਦਾ ਪ੍ਰੋਗਰਾਮ ਸੀ, ਉਦਘਾਟਨ ਸਮਾਰੋਹ ਸੀ, ਉਹ ਕੀਤਾ। ਜਿਵੇਂ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ, ਜਸ਼ਨ ਬਰਾੜ ਜੀ, ਜਗਦੇਵ ਬਾਮ ਜੀ, ਸਿਮਰਜੀਤ ਬਰਾੜ ਤੇ ਬਾਕੀ ਜਿਹੜੇ ਵਰਕਰ ਆ ਆਮ ਆਦਮੀ ਪਾਰਟੀ ਦੇ, ਉਹ ਵੀ ਨਾਲ ਮੌਜੂਦ ਆ ਤੇ ਨਾਲ ਦੋਨਾਂ ਸਕੂਲਾਂ ਦਾ ਜਿਹੜਾ ਸਟਾਫ ਆ, ਸਕੂਲ ਦੇ ਪ੍ਰਿੰਸੀਪਲ ਸਤਿੰਦਰ ਜੀ, ਉਹ ਵੀ ਨਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ। ਸਕੂਲ ਦਾ ਸਟਾਫ, ਛੋਟੇ ਛੋਟੇ ਬੱਚੇ ਜਿਹੜਾ ਆਏ ਹੋਏ ਮਹਿਮਾਨਾਂ ਦਾ ਜਿਹੜਾ ਸਵਾਗਤ ਕਰ ਰਹੇ ਆ। ਰਿਬਨ ਕੱਟਿਆ ਗਿਆ ਤੇ ਇਸ ਤੋਂ ਬਾਅਦ ਜਿਹੜਾ ਬੱਚਿਆਂ ਨੂੰ ਹੌਸਲਾ ਅਫਜ਼ਾਈ ਵੀ ਜਿਹੜੇ ਆਏ ਹੋਏ ਮਹਿਮਾਨ ਦਿੰਦੇ ਆ। ਪਹਿਲਾਂ ਮੂੰਹ ਮਿੱਠਾ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮੂੰਹ ਮਿੱਠਾ ਜਿਹੜਾ ਹੋ ਰਿਹਾ ਤੇ ਹੁਣ ਜਿਹੜਾ ਮਹਿਮਾਨਾਂ ਦੇ ਸਨਮਾਨ ਚਿੰਨ੍ਹ ਜਿਹੜੇ ਉਹ ਲਗਾਏ ਜਾ ਰਹੇ ਆ। ਤੇ ਇਸ ਦੇ ਨਾਲ ਹੀ ਹੁਣ ਤੁਸੀਂ ਤਸਵੀਰਾਂ ਜਿਹੜੇ ਬੱਚੇ ਆ, ਇਹ ਜਿਹੜੇ ਚਿੰਨ੍ਹ ਆ ਇਹ ਲਗਾ ਰਹੇ ਆ ਆਏ ਹੋਏ ਮਹਿਮਾਨਾਂ ਦੇ ਤੇ ਨਾਲ ਸਕੂਲ ਦਾ ਪੂਰਾ ਸਟਾਫ ਦਿਖਾਈ ਦੇ ਰਿਹਾ ਤਸਵੀਰਾਂ ਦੇ ਵਿੱਚ। ਅੱਜ ਜਿਹੜਾ ਦੋਹਾਂ ਸਕੂਲਾਂ ਦਾ ਸਿੱਖਿਆ ਕ੍ਰਾਂਤੀ ਤਹਿਤ ਜਿਹੜਾ ਪ੍ਰੋਜੈਕਟ ਜਿਹੜੇ ਵੀ ਇੱਥੇ ਬਣੇ ਸੀ, ਉਹਨਾਂ ਦਾ ਉਦਘਾਟਨ ਹੋਣਾ ਸੀ। ਹਾਲਾਂਕਿ ਉਦਘਾਟਨ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਨੇ ਕਰਨਾ ਸੀ, ਉਹ ਇੱਥੇ ਅੱਜ ਕਿਸੇ ਕਾਰਨ ਨਹੀਂ ਆ ਸਕੇ ਤੇ ਉਹਨਾਂ ਦੀ ਜਗ੍ਹਾ ਤੇ ਜਸ਼ਨ ਬਰਾੜ ਜੀ, ਮਾਰਕੀਟ ਕਮੇਟੀ ਚੇਅਰਮੈਨ ਮਲੋਟ, ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ। ਇਹ ਸੀਨੀਅਰ ਸੈਕੰਡਰੀ ਸਕੂਲ ਦੀਆਂ ਤਸਵੀਰਾਂ, ਜਿੱਥੇ ਚਾਰ ਦੀਵਾਰੀ ਦਾ ਜਿਹੜਾ ਬਾਹਰੋਂ ਉਦਘਾਟਨ ਸਮਾਰੋਹ ਹੋ ਗਿਆ ਤੇ ਹੁਣ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਮੁੱਖ ਮਹਿਮਾਨ ਤੇ ਨਾਲ ਸਮੂਹ ਸਟਾਫ, ਆਮ ਆਦਮੀ ਪਾਰਟੀ ਦੇ ਵਰਕਰ ਤੇ ਪਿੰਡ ਦੇ ਸਰਪੰਚ, ਉਹ ਵੀ ਨਾਲ। ਜਿਹੜਾ ਸਕੂਲ ਦੇ ਵਿੱਚ ਜਿਹੜੀ ਐਂਟਰੀ ਆ, ਬੱਚਿਆਂ ਵੱਲੋਂ ਜਿਹੜਾ ਬਹੁਤ ਵਧੀਆ ਸਵਾਗਤ ਕੀਤਾ ਗਿਆ। ਸਕੂਲ ਵੱਲੋਂ ਬਹੁਤ ਵਧੀਆ ਜਿਹੜੇ ਪ੍ਰਬੰਧ ਕੀਤੇ ਗਏ ਸੀ ਆਏ ਹੋਏ ਮਹਿਮਾਨਾਂ ਨੂੰ। ਹਾਲਾਂਕਿ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ, ਇਹ ਜਿਹੜਾ ਸਵਾਗਤ ਸੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਲਈ ਸਪੈਸ਼ਲ ਸੀਗਾ, ਪਰ ਕਿਸੇ ਵਜ੍ਹਾ ਕਾਰਨ ਉਹ ਨਹੀਂ ਆ ਸਕੇ ਤੇ ਉਹਨਾਂ ਦੀ ਜਗ੍ਹਾ ਤੇ ਅੱਜ ਮੁੱਖ ਮਹਿਮਾਨ ਜਿਹੜੇ ਆਏ ਆ। ਸਕੂਲ ਦੇ ਵਿੱਚ ਇੱਕ ਸਾਇੰਸ ਲੈਬ ਬਣੀ ਸੀ, ਉਹ ਲੈਬ ਦੇ ਵਿੱਚ ਜਾ ਕੇ ਵਿਜ਼ਿਟ ਕੀਤਾ ਤੇ ਜਿਹੜੇ ਕਲਾਸ ਦੇ ਟੀਚਰ ਆ, ਸਾਇੰਸ ਟੀਚਰ ਆ, ਉਹ ਦੱਸ ਰਹੇ ਆ ਵੀ ਉਹ ਲੈਬ ਦੇ ਗੁਣਾਂ ਬਾਰੇ ਦੱਸ ਰਹੇ ਆ ਜਾਂ ਕਿਵੇਂ ਉਹਨਾਂ ਦਾ ਤਜਰਬਾ ਰਿਹਾ ਬੱਚਿਆਂ ਨੂੰ ਪੜ੍ਹਾਉਣ ਦਾ, ਉਹਦੇ ਬਾਰੇ ਜਾਣਕਾਰੀ ਦੇ ਰਹੇ ਆ ਆਏ ਹੋਏ ਮੁੱਖ ਮਹਿਮਾਨਾਂ ਨੂੰ। ਤੇ ਉਹਨਾਂ ਨੇ ਸਾਇੰਸ ਲੈਬ ਦਾ ਵੀ ਜਿਹੜਾ ਅੱਜ ਉਦਘਾਟਨ ਸਮਾਰੋਹ ਸੀਗਾ, ਅੱਜ ਇੱਕ ਸਾਇੰਸ ਲੈਬ ਦਾ ਇੱਕ ਹੋਰ ਇੱਥੇ ਰੂਮ ਬਣਿਆ ਸੀਗਾ, ਉਹਦਾ ਵੀ ਅੱਜ ਜਿਹੜਾ ਉਦਘਾਟਨ ਸਮਾਰੋਹ ਕਰਨਾ ਸੀ। ਇੱਕ ਬਹੁਤ ਵਧੀਆ ਜਿਹੜੀ ਸਾਇੰਸ ਲੈਬ ਬਣ ਕੇ ਤਿਆਰ ਹੋਈ ਆ ਤੇ ਸਾਇੰਸ ਲੈਬ ਦਾ ਜਿਹੜਾ ਉਦਘਾਟਨ ਸਮਾਰੋਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਜਿਹੜਾ ਸਾਇੰਸ ਲੈਬ ਦਾ ਉਦਘਾਟਨ ਆ ਜਿਹੜਾ ਅੱਜ ਦੇ ਮੁੱਖ ਮਹਿਮਾਨਾਂ ਨੇ ਸਾਂਝੇ ਤੌਰ ਤੇ ਕੀਤਾ।
ਮਨ ਰੁਸ਼ਨਾਇਆ ਹੈ, ਇਹੋ ਜਿਹਾ ਕੌਣ ਸਾਡੇ ਵਿਹੜੇ ਵਿੱਚ ਆਇਆ ਹੈ, ਇਹੋ ਜਿਹਾ ਕੌਣ ਸਾਡੇ ਵਿਹੜੇ ਵਿੱਚ ਆਇਆ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਅਤੇ ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਤੇ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮਿਨਿਸਟਰ ਪੰਜਾਬ ਜੀ ਦੇ ਯਤਨ ਸਦਕਾ ਸਕੂਲ ਨੂੰ ਸਮੇਂ-ਸਮੇਂ ਤੇ ਮਿਲੀਆਂ ਵੱਖ-ਵੱਖ ਗ੍ਰਾਂਟਾਂ, ਜਿਨ੍ਹਾਂ ਨਾਲ ਸਕੂਲ ਦੇ ਇਨਫਰਾਸਟ੍ਰਕਚਰ ਨੂੰ ਇੰਪਰੂਵ ਕੀਤਾ ਗਿਆ। Today is the day to celebrate standard operating procedure for inauguration program Punjab ਸਿੱਖਿਆ ਕ੍ਰਾਂਤੀ of new upgraded school infrastructure. ਅੱਜ ਦੇ ਇਸ ਸਮਾਰੋਹ ਦੇ ਮੁੱਖ ਮਹਿਮਾਨ ਸਰਦਾਰ ਜਸ਼ਨ ਸਿੰਘ ਬਰਾੜ ਜੀ, chairman market committee Malout, DSM Ashwani Kumar ji, Sardar Simarjeet Singh ji, block ਪ੍ਰਧਾਨ, ਜਗਦੇਵ ਸਿੰਘ ਬਾਮ ਜੀ ਤੇ ਹੋਰ ਪਤਵੰਤੇ ਸੱਜਣ ਤੇ ਐਸਐਮਸੀ ਕਮੇਟੀ ਦੇ ਮੈਂਬਰਾਂ ਦਾ ਸਕੂਲ ਇੰਚਾਰਜ ਪ੍ਰਿੰਸੀਪਲ ਸਰਦਾਰ ਸਤਵਿੰਦਰ ਸਿੰਘ ਜੀ ਅਤੇ ਸਮੂਹ ਸਟਾਫ ਵੱਲੋਂ ਹਾਰਦਿਕ ਸਵਾਗਤ ਕਰਦਾ ਹਾਂ। ਇੱਕ ਇਮਾਰਤ ਖੜ੍ਹੀ ਕਰਨ ਲਈ ਪਹਿਲੇ ਨੀਂਹ ਪੱਥਰ ਦੀ ਲੋੜ ਹੈ ਤੇ ਪੰਜਾਬ ਨੂੰ ਬਦਲਣ ਲਈ ਸਿੱਖਿਆ ਕ੍ਰਾਂਤੀ ਦੀ ਲੋੜ ਹੈ। ਭਗਵੰਤ ਮਾਨ ਜੀ ਨੇ ਲਾ ਤਾਂ ਦਿੱਤੀ ਨੀਂਹ ਦੀ ਉਹ ਇੱਟ, ਹੁਣ ਪੱਥਰ ਨਾਲ ਪੱਥਰ ਜੋੜ ਕੇ ਇਮਾਰਤਾਂ ਸਾਨੂੰ ਖੜ੍ਹੇ ਕਰਨ ਦੀ ਲੋੜ ਹੈ। For this, we have here our most respectful Sardar Jashan Singh Brar ji, Market Committee Chairman, Chairman Market Committee Malout, who had done tireless efforts to improve school infrastructure. ਹੁਣ ਸਾਡੇ ਸਕੂਲ ਦੇ ਨੰਨ੍ਹੇ ਮੁੰਨੇ ਬੱਚੇ ਇੱਕ welcome Song ਪੇਸ਼ ਕਰਨ ਜਾ ਰਹੇ ਆ।
ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ। ਮੁਸਕਰਾਂਦੇ ਚਿਹਰੇ ਸਭ ਦੇ, ਦਿਲਾਂ ਦੇ ਵਿੱਚ ਨੇ ਖੁਸ਼ੀਆਂ ਅਪਾਰ। ਪੱਗਾਂ ਵਿਛਾ ਕੇ ਬੈਠੇ ਅੱਜ ਅਸੀਂ, ਕਰਦੇ ਤੁਹਾਡਾ ਇੰਤਜ਼ਾਰ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ। ਭਾਗਾਂ ਵਾਲਾ ਦਿਨ ਹੈ ਚੜ੍ਹਿਆ, ਖੁਸ਼ੀਆਂ ਦੇ ਨਾਲ ਵਿਹੜਾ ਭਰਿਆ। ਸੋਹਣੇ ਚਿਹਰੇ ਹੱਸਦੇ ਵਸਦੇ, ਦੇਖ ਕੇ ਸਾਡਾ ਮਨ ਹੈ ਖਿੜਿਆ। ਸੋਹਣੇ ਚਿਹਰੇ ਹੱਸਦੇ ਵਸਦੇ, ਦੇਖ ਕੇ ਸਾਡਾ ਮਨ ਹੈ ਖਿੜਿਆ, ਦੇਖ ਕੇ ਸਾਡਾ ਮਨ ਹੈ ਖਿੜਿਆ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ।
ਬਾਰ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ। ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ, ਦਿਲਾਂ ਦੇ ਵਿੱਚ ਨੇ ਆਸਾਂ ਬੜੀਆਂ। ਪਲ ਇਹ ਸੋਹਣੇ ਯਾਦ ਰਹਿਣਗੇ, ਮਿਹਰਾਂ ਦੇ ਨਾਲ ਆਈਆਂ ਘੜੀਆਂ, ਮਿਹਰਾਂ ਦੇ ਨਾਲ ਆਈਆਂ ਘੜੀਆਂ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ। ਸ਼ੁਭ ਸਵਾਗਤਮ, ਸ਼ੁਭ ਸਵਾਗਤਮ, ਸ਼ੁਭ ਸਵਾਗਤਮ, ਸਵਾਗਤਮ। Hearty welcome, hearty welcome, hearty welcome to you. ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਬਾਰ ਬਾਰ। ਧੰਨਵਾਦ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣਾ, ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਸਿੱਖਿਆ ਕ੍ਰਾਂਤੀ ਦੀ ਲਹਿਰ ਚੱਲ ਰਹੀ ਹੈ, ਉਹਦੇ ਵਿੱਚ ਅੱਜ ਦੇ ਜਿਹੜੇ ਮੁੱਖ ਮਹਿਮਾਨ ਸੀਗੇ ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ, ਉਹਨਾਂ ਨੇ ਵੀ ਇੱਥੇ ਆਉਣਾ ਸੀਗਾ, ਪਰ ਅਚਨਚੇਤ ਕੋਈ ਜ਼ਰੂਰੀ ਮੀਟਿੰਗ ਆਉਣ ਕਰਕੇ ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ। ਉਹਦੇ ਲਈ ਮੈਂ ਮਾਫੀ ਮੰਗਦਾ। ਔਰ ਮੇਰੇ ਨਾਲ ਸਾਡੇ ਪੰਜਾਬ ਦੇ ਕੋਆਪਰੇਟਿਵ ਬੈਂਕਾਂ ਦੇ ਚੇਅਰਮੈਨ ਬਾਈ ਜਗਦੇਵ ਸਿੰਘ ਬਾਮ ਜੀ ਆਏ ਨੇ, ਉਹਨਾਂ ਦਾ ਦਿਲੋਂ ਸਵਾਗਤ ਕਰਦਾ, ਧੰਨਵਾਦ ਕਰਦਾ। ਉਹਨਾਂ ਦੇ ਨਾਲ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਬਾਈ ਸਿਮਰਜੀਤ ਜੀ, ਸਾਡੇ ਜਿਹੜੇ ਇਸ ਹਲਕੇ ਦੀ ਇਹ ਸਿੱਖਿਆ ਕ੍ਰਾਂਤੀ ਨੂੰ ਦੇਖ ਰਹੇ ਨੇ, ਕੋਆਰਡੀਨੇਟਰ ਲੱਗੇ ਨੇ ਸਾਡੇ ਸਰ ਰਮੇਸ਼ ਅਰਨੀਵਾਲਾ ਜੀ, ਇਸ ਪਿੰਡ ਦੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ, ਇਸ ਪਿੰਡ ਦੇ ਸਰਪੰਚ ਸਾਹਿਬਾਨ ਜਾਂ ਦੂਸਰੇ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ। ਔਰ ਜੇ ਗੱਲ ਕਰੀਏ ਆਪਾਂ ਪੰਜਾਬ ਸਿੱਖਿਆ ਕ੍ਰਾਂਤੀ ਦੀ, ਅੱਜ ਤੋਂ 70 ਸਾਲ ਹੋ ਗਏ ਆ ਦੇਸ਼ ਨੂੰ ਆਜ਼ਾਦ ਹੋਇਆਂ। ਮੈਂ ਕਿਸੇ ਸਰਕਾਰ ਨੂੰ ਦੋਸ਼ ਨਹੀਂ ਦੇਵਾਂਗਾ, ਪਰ ਇਹ ਪਹਿਲੀ ਵਾਰ ਹੋਇਆ ਵੀ ਕਿਸੇ ਸਰਕਾਰ ਨੇ ਆ ਕੇ ਸਕੂਲਾਂ ਦੀ ਬਾਂਹ ਫੜੀ ਹੈ, ਸਿੱਖਿਆ ਦੀ ਬਾਂਹ ਫੜੀ ਹੈ ਔਰ ਇਹ ਸਿੱਖਿਆ ਕ੍ਰਾਂਤੀ ਹੈ ਜਿਹੜੀ ਉਹ ਪੂਰੇ ਪੰਜਾਬ ਦੇ ਵਿੱਚ ਲਹਿਰ ਚਲਾਈ ਹੈ। ਜਿਹੜੀ ਸਿੱਖਿਆ ਕ੍ਰਾਂਤੀ ਦੇ ਤਹਿਤ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜੇ ਆਪਣੇ ਸਕੂਲਾਂ ਨੂੰ ਗ੍ਰਾਂਟਸ ਆਈਆਂ ਨੇ, ਜਿਸ ਤਰ੍ਹਾਂ ਪਿੰਡ ਰਾਮਗੜ੍ਹ ਚੁੰਘਾ ਦੇ ਪ੍ਰਾਇਮਰੀ ਸਕੂਲ ਨੂੰ 11 ਲੱਖ ਦੀ ਬਾਉਂਡਰੀ ਵਾਲ ਆਈ ਹੈ ਔਰ ਇਹ ਸੀਨੀਅਰ ਸੈਕੰਡਰੀ ਸਕੂਲ ਨੂੰ 37 ਲੱਖ ਰੁਪਈਆ ਆਇਆ। ਇਹ ਸੋਚ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਔਰ ਸਾਡੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੀ ਸੋਚ ਦੇ ਸਦਕਾ ਇਹ ਆਪਣੇ ਸਕੂਲਾਂ ਨੂੰ ਗ੍ਰਾਂਟਾਂ ਮਿਲ ਰਹੀਆਂ ਨੇ। ਇਹ ਪਹਿਲੀ ਵਾਰ ਹੋਇਆ ਵੀ ਸਾਡੇ ਸਕੂਲ ਐਡੇ ਵਧੀਆ ਬਣ ਰਹੇ ਨੇ, ਐਡੇ ਚੰਗੇ ਸਕੂਲ ਬਣ ਰਹੇ ਨੇ, ਤਾਂ ਕਿ ਪ੍ਰਾਈਵੇਟ ਸਕੂਲਾਂ ਨੂੰ ਅਸੀਂ ਪਿੱਛੇ ਛੱਡ ਰਹੇ ਹਾਂ ਔਰ ਜਿਹੜੇ ਸਾਡੇ ਬੱਚੇ ਇਸ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦਾ ਮਨੋਬਲ ਉੱਚਾ ਹੁੰਦਾ ਹੈ, ਉਹਨਾਂ ਦੀ ਸੋਚ ਉੱਚੀ ਹੁੰਦੀ ਹੈ, ਤਾਂ ਕਿ ਉਹ ਚੰਗਾ ਪੜ੍ਹ ਕੇ ਚੰਗਾ ਜਦੋਂ ਮਾਹੌਲ ਮਿਲੂਗਾ ਇਹਨਾਂ ਸਕੂਲਾਂ ਦੇ ਵਿੱਚ। ਜਿਵੇਂ ਅਸੀਂ ਦੇਖ ਕੇ ਆਏ ਹਾਂ, ਸਾਇੰਸ ਲੈਬ ਬੜੀ ਵਧੀਆ ਬਣੀ ਹੈ ਔਰ ਅੱਜ ਕੱਲ੍ਹ ਜਿਹੜੇ ਆਪਣੇ ਬਲੈਕ ਬੋਰਡ ਆਏ ਨੇ, ਉਹ ਵੀ ਕੰਪਿਊਟਰਾਈਜ਼ਡ ਆ ਗਏ ਨੇ। ਹਰ ਸਕੂਲ ਦੇ ਵਿੱਚ ਉਹ ਜਿਹੜੀਆਂ LED, LCD ਜਿਹੜੇ ਬਲੈਕ ਬੋਰਡ ਆਏ ਨੇ, ਵਾਈਟ ਬੋਰਡ ਜਿਨ੍ਹਾਂ ਨੂੰ ਕਹਿੰਦੇ ਨੇ, ਉਹਨਾਂ ਤੋਂ ਵਾਈਟ ਬੋਰਡ ਦੇ ਨਾਲ ਨਾਲ ਇੰਟਰਨੈਟ ਦੇ ਜ਼ਰੀਏ ਪੜ੍ਹਾਈ ਵੀ ਕੀਤੀ ਜਾ ਰਹੀ ਹੈ। ਤਾਂ ਇਹਨਾਂ ਆਪਣੇ ਬੱਚਿਆਂ ਦਾ ਮਨੋਬਲ ਉੱਚਾ ਹੋ ਕੇ ਆਪਣੇ ਬੱਚਿਆਂ ਦੇ ਜਦੋਂ ਸੁਖਾਵਾਂ ਮਾਹੌਲ ਮਿਲਿਆ ਤਾਂ ਉਹ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨਗੇ, ਇੱਥੋਂ ਚੰਗੇ ਅਫਸਰ ਬਣ ਕੇ ਚੰਗੇ IPS, PCS, ਚੰਗੇ DC, SDM ਲੱਗਣਗੇ। ਸੋ ਇਹ ਸੋਚ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਹੈ। ਉਹ ਕਿਉਂ ਹੈ? ਕਿਉਂਕਿ ਉਹ ਇੱਕ ਆਪ ਟੀਚਰ ਦੇ ਬੱਚੇ ਸੀਗੇ, ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਸੀਗੇ। ਤੁਸੀਂ ਉਹਨਾਂ ਦੀ ਸਕ੍ਰਿਪਟ ਦੇਖੀਆਂ ਹੋਣੀਆਂ ਛੋਟੇ ਹੁੰਦਿਆਂ ਤੋਂ, ਟੈਲੀਵਿਜ਼ਨ ਤੇ ਉਹ ਸਕ੍ਰਿਪਟਾਂ ਕਰਦੇ ਸੀਗੇ, ਉਹ ਸਕੂਲਾਂ ਤੇ ਸਟਾਇਲ ਕਰਦੇ ਸੀਗੇ, ਸਕੂਲਾਂ ਤੇ ਕਮੇਡੀ ਕਰਦੇ ਸੀਗੇ, ਕਿਉਂਕਿ ਉਹਨਾਂ ਦੇ ਬਾਪ ਟੀਚਰ ਸੀਗੇ। ਉਹ ਆਪ ਸਰਕਾਰੀ ਸਕੂਲਾਂ 'ਚ ਬਾਪ ਦੇ ਮੂਹਰੇ ਸਾਈਕਲ ਤੇ ਬੈਠ ਕੇ ਉਹ ਸਰਕਾਰੀ ਸਕੂਲ 'ਚ ਜਾਂਦੇ ਸੀ। ਉਹਨਾਂ ਨੂੰ ਸਰਕਾਰੀ ਸਕੂਲ ਦੀਆਂ ਜਿਹੜੀਆਂ ਸਹੂਲਤਾਂ ਸੀ, ਮੰਗਾਂ ਸੀ, ਉਹ ਉਹਨਾਂ ਨੂੰ ਪਤਾ ਸੀਗੀਆਂ। ਸੋ ਉਸ ਦੇ ਤਹਿਤ ਆਪਣੇ ਜਿਹੜੇ ਹਲਕੇ ਦੀ ਨੁਮਾਇੰਦਗੀ ਕਰਦੇ ਆ ਡਾਕਟਰ ਬਲਜੀਤ ਕੌਰ ਜੀ, ਉਹਨਾਂ ਦੇ ਵੀ ਬਾਪ ਪ੍ਰੋਫੈਸਰ ਸੀਗੇ, ਉਹ ਵੀ ਇਸ ਮਾਹੌਲ ਦੇ ਵਿੱਚ ਪੜ੍ਹੇ ਆ, ਪੜ੍ਹ ਲਿਖ ਕੇ ਡਾਕਟਰ ਬਣੇ ਆ। ਤਾਂ ਉਹਨਾਂ ਦੇ ਸਦਕਾ ਅੱਜ ਇਹ ਸਕੂਲ ਆਪਣੇ ਇੰਨੇ ਸ਼ਾਨਦਾਰ ਬਣ ਰਹੇ ਆ। ਮੈਂ ਇੱਕ ਵਾਰ ਫਿਰ ਤੋਂ ਪੂਰੇ ਸਟਾਫ ਨੂੰ, ਇਹਨਾਂ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨਾਂ ਨੂੰ, ਸਕੂਲਾਂ ਦੇ ਸਟਾਫ ਨੂੰ ਔਰ ਖਾਸ ਕਰਕੇ ਇਸ ਸਕੂਲਾਂ ਦੇ ਜਿਹੜੇ ਬੱਚਿਆਂ ਦੇ ਮਾਪੇ ਜਿਹੜੇ ਇੱਥੇ ਆਏ ਨੇ, ਮਾਵਾਂ ਆਈਆਂ ਨੇ, ਭੈਣਾਂ ਆਈਆਂ ਨੇ, ਬੱਚਿਆਂ ਦੇ ਪਿਤਾ ਆਏ ਨੇ, ਬੱਚਿਆਂ ਦੇ ਭਰਾ ਆਏ ਨੇ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਤਾਂ ਕਿ ਜਿਹੜੀ ਪੰਜਾਬ ਸਰਕਾਰ ਨੇ ਇਹ ਗ੍ਰਾਂਟਾਂ ਦਿੱਤੀਆਂ ਨੇ, ਇੱਕ ਵਾਰ ਫਿਰ ਤੋਂ ਸਾਰੇ ਹੀ ਪੂਰੇ ਪਿੰਡ ਦਾ ਔਰ ਪੂਰੇ ਸਟਾਫ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਦੁਬਾਰਾ ਤੋਂ ਮੈਂ ਮਾਫੀ ਮੰਗਦਾ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦੀ ਤਰਫੋਂ, ਉਹਨਾਂ ਨੇ ਆਉਣਾ ਸੀਗਾ, ਜ਼ਰੂਰੀ ਮੀਟਿੰਗ ਆਉਣ ਕਰਕੇ ਉਹ ਇੱਥੇ ਪਹੁੰਚ ਨਹੀਂ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬਿਰਾਜਮਾਨ ਮੇਰੇ ਛੋਟੇ ਵੀਰ ਮਾਰਕੀਟ ਕਮੇਟੀ ਦੇ ਚੇਅਰਮੈਨ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਸ਼ਨ ਬਰਾੜ ਜੀ, ਨਾਲ ਸਾਡੇ ਹਲਕੇ ਦੀ ਸਿੱਖਿਆ ਕ੍ਰਾਂਤੀ ਨੂੰ ਦੇਖਦੇ ਹੋਏ ਸਾਡੇ ਵੱਡੇ ਵੀਰ ਰਮੇਸ਼ ਅਰਨੀਵਾਲਾ ਜੀ, ਬਲਾਕ ਪ੍ਰਧਾਨ ਸਿਮਰਜੀਤ ਸਿੰਘ ਲੱਖੇਵਾਲੀ ਜੀ ਤੇ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਪ੍ਰਿੰਸੀਪਲ ਸਾਹਿਬਾਨ ਤੇ ਸਟਾਫ ਸਾਰਾ ਤੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਇੱਥੇ ਬੱਚੇ ਪੜ੍ਹਦੇ ਆ, ਉਹਨਾਂ ਦੇ ਮਾਪੇ ਇੱਥੇ ਪਹੁੰਚੇ ਆ। ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਸਿੱਖਿਆ ਕ੍ਰਾਂਤੀ, ਜੋ ਹਰ ਪਿੰਡ ਦੇ ਵਿੱਚ, ਹਰ ਹਲਕੇ ਦੇ ਪਿੰਡਾਂ ਦੇ ਵਿੱਚ ਸਕੂਲ, ਜਿਹੜੀ ਚੀਜ਼ ਦੀ ਲੋੜ ਹੈ ਸਕੂਲਾਂ ਦੇ ਵਿੱਚ, ਉਹ ਗ੍ਰਾਂਟਾਂ ਉੱਥੇ ਦਿੱਤੀਆਂ ਜਾ ਰਹੀਆਂ, ਕੰਮ ਕੀਤੇ ਜਾ ਰਹੇ ਹੈ। ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਇਹ, ਜੇ ਸਾਡੇ ਬੱਚੇ ਪੜ੍ਹਨਗੇ ਤਾਂ ਸਾਡੇ ਘਰਾਂ ਦੀ ਗਰੀਬੀ ਚੱਕੀ ਜਾਣੀ ਹੈ, ਨਹੀਂ ਤਾਂ ਜੇ ਬੱਚੇ ਨਾ ਪੜ੍ਹੇ, ਉਹ ਕਿਸੇ ਗਲਤ ਸੰਗਤ ਦੇ ਵਿੱਚ ਪੈਣਗੇ। ਇਸ ਕਰਕੇ ਸਰਕਾਰ ਦਾ ਇਹ ਸੋਚ ਹੈ, ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਤੇ ਸਾਡੇ ਹਲਕੇ ਦੀ ਨੁਮਾਇੰਦਗੀ ਕਰਦੇ ਹੋਏ ਸਾਡੇ ਵੱਡੇ ਭੈਣ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਯਤਨਾਂ ਸਦਕਾ ਅੱਜ ਮਲੋਟ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ। ਸਾਰੇ ਪਿੰਡਾਂ ਦੇ ਵਿੱਚ ਸਕੂਲਾਂ ਦੇ ਬਹੁਤ ਵਧੀਆ ਢੰਗ ਨਾਲ ਅਸੀਂ ਹੁਣ ਜਾ ਕੇ ਆਏ ਲੈਬ ਦੇ ਵਿੱਚ, ਬੜਾ ਵਧੀਆ ਉੱਥੇ ਸਿਸਟਮ ਹੈ, ਬੜਾ ਵਧੀਆ ਸਰਕਾਰ ਵੱਲੋਂ ਉਪਰਾਲੇ ਕੀਤੇ ਗਏ ਆ। ਇਸ ਕਰਕੇ ਮੈਂ ਸਾਰੇ ਨਗਰ ਦਾ, ਪੂਰੀ ਪੰਚਾਇਤ ਦਾ ਤੇ ਪੂਰੇ ਸਟਾਫ ਦਾ ਤੇ ਜਿਹੜੇ ਅੱਜ ਸਾਡੇ ਇੱਥੇ ਮਾਪੇ ਆਏ ਆ ਬੱਚਿਆਂ ਦੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਸੀਂ ਆਪਦੇ ਬੱਚਿਆਂ ਨੂੰ ਘਰੇ ਜਦੋਂ ਬੱਚੇ ਹੁੰਦੇ, ਉਹਨਾਂ ਨੂੰ ਉੱਥੇ ਸਿਖਾਈਏ ਕਿ ਆਪਣੇ ਟੀਚਰਾਂ ਦਾ ਪੂਰਾ ਕਹਿਣਾ ਮੰਨ ਕੇ ਤੇ ਪੂਰਾ ਉਹਨਾਂ ਦਾ ਪੜ੍ਹ ਕੇ, ਉਹਨਾਂ ਨੂੰ ਪੜ੍ਹਾ ਕੇ ਤੇ ਅੱਗੇ ਅਸੀਂ ਵੱਡੀਆਂ ਨੌਕਰੀਆਂ ਤੇ ਲਾਈਏ ਤੇ ਸਾਡੇ ਘਰਾਂ ਦੀ ਗਰੀਬੀ ਜਿਹੜੀ ਚੱਕੀ ਜਾਵੇ। ਇਹ ਮੈਂ ਫਿਰ ਇੱਕ ਵਾਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਵਧਾਈਆਂ ਦਿੰਦਾ, ਐਡਾ ਵਧੀਆ ਕੰਮ ਜੋ ਸਰਕਾਰ ਵੱਲੋਂ ਜਿਹੜਾ ਜਿੰਨਾ ਵੀ ਫੰਡ ਦਿੱਤਾ ਗਿਆ ਸੀ, ਉਹ ਬਹੁਤ ਵਧੀਆ ਢੰਗ ਨਾਲ ਲੱਗਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਜਗਦੇਵ ਸਿੰਘ ਜੀ ਬਾਮ, ਚੇਅਰਮੈਨ ਕੋਆਪਰੇਟਿਵ ਬੈਂਕ ਆਫ ਪੰਜਾਬ, ਸ਼੍ਰੀ ਜਸ਼ਨ ਬਰਾੜ ਜੀ, ਜ਼ਿਲ੍ਹਾ ਪ੍ਰਧਾਨ, ਚੇਅਰਮੈਨ ਮਾਰਕੀਟ ਕਮੇਟੀ ਮਲੋਟ, ਸਾਡੇ ਵੱਡੇ ਵੀਰ ਰਮੇਸ਼ ਅਰਨੀਵਾਲਾ ਜੀ, ਤੇ ਸਕੂਲ ਦੇ ਪ੍ਰਿੰਸੀਪਲ ਸਾਹਿਬ, ਪਿੰਡ ਦੇ ਸਰਪੰਚ, ਪੰਚ ਅਤੇ ਪਿਆਰੇ ਬੱਚੇ ਤੇ ਉਹਨਾਂ ਦੇ ਸਤਿਕਾਰਯੋਗ ਮਾਪੇ, ਮੈਂ ਇੱਥੇ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਜੋ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਇੱਥੇ ਸਕੂਲ ਦੇ ਵਿੱਚ ਉਦਘਾਟਨ ਕੀਤੇ ਗਏ ਹੈ, ਮਾਨਯੋਗ ਮੰਤਰੀ ਸਾਹਿਬ ਨੇ ਆਉਣਾ ਸੀ, ਪਰ ਉਹਨਾਂ ਦੀਆਂ ਮਜਬੂਰੀਆਂ ਕਰਕੇ ਉਹ ਅੱਜ ਰਹਿ ਗਏ। ਤੇ ਮੈਂ ਇੱਥੇ ਇਹਨਾਂ ਸਾਰੇ ਪਤਵੰਤੇ ਸੱਜਣਾ ਆਇਆਂ ਦਾ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਮੈਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਤੇ ਸਮੂਹ ਸਟਾਫ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੇ ਵਧੀਆ ਢੰਗ ਦੇ ਨਾਲ ਬਿਲਡਿੰਗ ਨੂੰ ਵੀ ਬਣਾਇਆ ਤੇ ਨਾਲ ਬੱਚਿਆਂ ਨੂੰ ਦਾ ਮਨੋਬਲ ਵੀ ਉੱਚਾ ਕੀਤਾ ਤੇ ਬੱਚਿਆਂ ਨੂੰ ਪੜ੍ਹਾਇਆ। ਜਿਵੇਂ ਇੱਥੇ ਇੱਕ ਸਤਿਕਾਰਯੋਗ ਮੈਡਮ ਗੱਲ ਕਰ ਰਹੇ ਸੀ ਵੀ ਜਿਹੜਾ ਸਾਡਾ ਰਿਜ਼ਲਟ ਹੈ ਉਹ ਐਜੂਸੈਟ ਲੱਗਣ ਦੇ ਨਾਲ ਜਾਂ ਜਿਹੜੀਆਂ ਨਵੀਆਂ ਫੈਸਿਲਿਟੀਆਂ ਆਈਆਂ ਹੈਗੀਆਂ ਇਲੈਕਟ੍ਰੋਨਿਕ, ਉਹਨਾਂ ਦੇ ਨਾਲ ਬੱਚੇ ਆ ਜਿਹੜੇ, ਉਹਨਾਂ ਦਾ ਰਿਜ਼ਲਟ ਹੈ ਜਿਹੜਾ ਉਹ ਜੋ ਪਹਿਲਾਂ ਸੀ ਉਹਦੇ ਨਾਲੋਂ 60-70 ਗੁਣਾ ਵੱਧ ਗਿਆ। ਤਾਂ ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸੁਪਨਾ ਹੈ ਵੀ ਸਾਡੇ ਪੰਜਾਬ ਦੇ ਬੱਚੇ ਹੈ ਜੋ ਉਹ ਪੜ੍ਹ ਕੇ ਅੱਗੇ ਵੱਧ ਸਕਣ ਤੇ ਉਹ ਸਰਕਾਰੀ ਨੌਕਰੀਆਂ ਪ੍ਰਾਪਤ ਕਰ ਸਕਣ। ਤੇ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ। ਪਰਸੋਂ ਹੀ ਮੇਰੇ ਇੱਕ ਰਾਤ ਨੂੰ ਲੈਕਚਰਾਰ ਨਾਲ ਗੱਲ ਹੋ ਰਹੀ ਸੀ, ਤਾਂ ਉਹਨਾਂ ਨੇ ਦੱਸਿਆ ਕਿ ਆਂਹਦੇ ਵੀ ਸਿਮਰਜੀਤ ਜੀ, ਮੇਰੇ ਪੜ੍ਹਾਏ ਵੇ 6 ਬੱਚੇ ਉਦੇ ਕਰਨ ਦੇ ਵਿੱਚੋਂ ਈਟੀਟੀ ਟੀਚਰ ਸਿਲੈਕਟ ਹੋ ਗਏ ਆ। ਇੱਕ ਬੱਚਾ ਤਾਂ ਐਡੇ ਗਰੀਬ ਘਰ ਦਾ ਸੀਗਾ ਵੀ ਕਈ ਵਾਰੀ ਉਹਨੂੰ ਜੇ ਕਿਤੇ ਬਾਹਰ ਅੰਦਰ ਆਉਣਾ ਜਾਣਾ ਪੈਂਦਾ ਸੀ ਤਾਂ ਮੈਥੋਂ ਕਦੇ ਕਦੇ ਵਿਚਾਰਾ ਉਹ 1000 ਰੁਪਈਆ ਉਧਾਰ ਵੀ ਫੜ ਕੇ ਲੈ ਜਾਂਦਾ ਸੀ। ਤਾਂ ਉਹ ਆਂਹਦਾ ਵੀ ਐਡਾ ਪਰਿਵਾਰ ਖੁਸ਼ ਹੈ ਵੀ ਅਸੀਂ ਨਾ ਤਾਂ ਹਲਕੇ ਵਿਧਾਇਕ ਤੋਂ ਸਿਫਾਰਸ਼ ਪਵਾਈ ਹੈ ਤੇ ਨਾ ਹੀ ਅਸੀਂ ਕਿਸੇ ਹੋਰ ਨੂੰ ਕਦੇ ਕਿਤੇ ਪੈਸਾ ਦਿੱਤਾ। ਸਾਡੇ ਬੱਚੇ ਆ ਜਿਹੜੇ, ਜਾਂ ਉਹ ਬੱਚੇ ਨੇ ਆ ਕੇ ਦੱਸਿਆ, ਉਹਦੀ ਮਾਤਾ ਨੇ ਵੀ ਆ ਕੇ ਦੱਸਿਆ ਵੀ ਸਾਨੂੰ ਬਿਨਾਂ ਕਿਸੇ ਸਿਫਾਰਸ਼ ਤੋਂ ਸਾਡੇ ਬੱਚਿਆਂ ਨੂੰ ਨੌਕਰੀ ਮਿਲ ਗਈ। ਤੇ ਇਹੀ ਮੈਂ ਤਾਂ ਸਾਰੇ ਮਾਪਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਣੇ ਬੱਚੇ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਪੜ੍ਹਾਓ। ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਆ ਉਹ ਨੈਟ ਤੇ ਟੈਟ ਕਲੀਅਰ ਕਰਕੇ ਲੱਗਦੇ ਆ। ਇੱਥੇ ਸਰਕਾਰ ਵੱਲੋਂ ਬਹੁਤ ਵਧੀਆ ਇਨਫਰਾਸਟਰਕਚਰ ਦਿੱਤਾ ਜਾ ਰਿਹਾ ਹੈਗਾ, ਮਾਫੀ ਚਾਹੁੰਦਾ ਮੈਂ, ਤੇ ਉਹਦੇ ਕਰਕੇ ਬੱਚਿਆਂ ਦਾ ਜਿਹੜਾ ਮਨੋਬਲ ਆ ਉਹ ਉੱਚਾ ਚੱਕਿਆ ਜਾ ਰਿਹਾ ਹੈਗਾ ਤੇ ਉਹ ਬੱਚੇ ਅੱਗੇ ਵਧ ਰਹੇ ਆ। ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਬੱਚੇ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਓ। ਇੱਥੇ ਸਾਡੇ ਇੱਕ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਅਸ਼ਵਨੀ ਜੀ ਬੈਠੇ ਆ, ਇਹਨਾਂ ਦੇ ਬ੍ਰਦਰ ਪੀਸੀਐਸ ਸਿਲੈਕਟ ਹੋਏ ਆ ਤੇ ਉਹਨਾਂ ਦਾ ਬੱਚਾ ਵੀ ਸਰਕਾਰੀ ਸਕੂਲ ਰੁਪਾਣੇ ਦੇ ਵਿੱਚ ਪੜ੍ਹ ਰਿਹਾ ਹੈ। ਵੀ ਇਹ ਵੇਖੋ, ਆਮ ਤੌਰ ਤੇ ਇੱਕ ਗੱਲ ਕਹੀ ਜਾਂਦੀ ਹੈ ਵੀ ਜਿਹੜੇ ਇਹ ਅਫਸਰ ਆਪਦੇ ਬੱਚੇ ਸਰਕਾਰੀ ਸਕੂਲਾਂ 'ਚ ਕਿਉਂ ਨਹੀਂ ਪੜ੍ਹਾਉਂਦੇ, ਤਾਂ ਮੈਂ ਇੱਥੋਂ ਦੀ ਇੱਕ ਉਦਾਹਰਨ ਦਿੰਦਾ ਹੈਗਾ ਵੀ ਹੁਣੇ ਹੀ ਇਹਨਾਂ ਦੇ ਬ੍ਰਦਰ ਪੀਸੀਐਸ ਸਿਲੈਕਟ ਹੋਏ ਆ ਤੇ ਉਹਦਾ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਰਿਹਾ। ਮੈਂ ਕੋਈ ਵੱਧ ਘੱਟ ਬੋਲ ਗਿਆ ਹੋਵਾਂ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ, ਤਾਂ ਮੈਂ ਉਹਦੇ ਤੋਂ ਮਾਫੀ ਚਾਹੁੰਦਾ। ਬਹੁਤ ਬਹੁਤ ਧੰਨਵਾਦ।
ਕਿ ਉਹ ਆਪਣੇ ਵਿਚਾਰ ਪੇਸ਼ ਕਰਨ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਸਰਕਾਰ ਦੀ ਸ਼ੁਰੂ ਕੀਤੀ ਗਈ ਇਹ ਸਿੱਖਿਆ ਕ੍ਰਾਂਤੀ ਦੇ ਤਹਿਤ ਰਾਮਗੜ੍ਹ ਚੁੰਘਾ ਸਕੂਲ ਦੇ ਉਦਘਾਟਨੀ ਸਮਾਰੋਹ ਤੇ ਪਹੁੰਚੇ ਮੁੱਖ ਮਹਿਮਾਨ ਜਸ਼ਨ ਬਰਾੜ ਜੀ, ਸਿਮਰਜੀਤ ਜੀ ਤੇ ਜਗਦੇਵ ਸਿੰਘ ਜੀ, ਉਹਨਾਂ ਤੋਂ ਬਿਨਾਂ ਹੋਰ ਵੀ ਜੋ ਪਤਵੰਤੇ ਸੱਜਣ ਇੱਥੇ ਪਹੁੰਚੇ ਆ, ਉਹਨਾਂ ਦਾ ਮੈਂ ਇੱਕ ਵਾਰ ਤੋਂ ਫਿਰ ਧੰਨਵਾਦ ਕਰਦਾ ਤੇ ਸਵਾਗਤ ਕਰਦਾ। ਪੰਜਾਬ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲ ਵਿੱਚ ਜੋ ਗ੍ਰਾਂਟਾਂ ਪ੍ਰਾਪਤ ਹੋਈਆਂ, ਉਹਨਾਂ ਦਾ ਵੇਰਵਾ ਇਸ ਤਰ੍ਹਾਂ ਹੈ ਕਿ ਸਾਡੀ ਪਿਛਲੇ ਸਮੇਂ ਤੋਂ ਮੰਗ ਸੀਗੀ ਕਿ ਚਾਰ ਦੀਵਾਰੀ ਦਿੱਤੀ ਜਾਵੇ। ਬਹੁਤ ਚਿਰਾਂ ਬਾਅਦ ਇਹ ਮੰਗ ਪੂਰੀ ਕੀਤੀ ਗਈ ਤੇ 370 ਮੀਟਰ ਜਿਹੜੀ ਹੈ ਚਾਰ ਦੀਵਾਰੀ ਮਿਲੀ, ਜਿਸ ਲਈ ਸਰਕਾਰ ਪਾਸੋਂ ਸਾਨੂੰ 18.5 ਲੱਖ ਰੁਪਏ ਪ੍ਰਾਪਤ ਹੋਏ। ਉਸ ਤੋਂ ਬਾਅਦ ਇੱਕ ਕੰਪਿਊਟਰ ਲੈਬ ਜਿਹੜੀ ਆ ਹੁਣ ਬਣ ਰਹੀ ਹੈ, ਸਾਇੰਸ ਲੈਬ ਜਿਹੜੀ ਬਣ ਕੇ ਤਿਆਰ ਹੋ ਗਈ, ਜਿਸ ਦਾ ਆਪਾਂ ਉਦਘਾਟਨ ਅੱਜ ਕੀਤਾ ਜਾਂ ਕਹੀਏ ਆਪਾਂ ਲੋਕ ਅਰਪਿਤ ਕੀਤੀ ਹੈ, ਤੇ ਇੱਕ ਕਮਰਾ ਜਿਹੜਾ ਹੈ ਉਹ ਬਣ ਕੇ ਤਿਆਰ ਹੋਇਆ ਹੈ, ਤੇ ਇਸ ਤੋਂ ਬਾਅਦ ਇੱਕ ਕਮਰਾ ਹੋਰ ਜਿਹੜਾ ਹੈ ਉਹ ਪਾਸ ਹੋ ਚੁੱਕਿਆ ਹੈ, ਤੇ ਜਿਹੜਾ ਥੋੜ੍ਹੇ ਸਮੇਂ ਤੱਕ ਜਦੋਂ ਬਣ ਕੇ ਤਿਆਰ ਹੋ ਗਿਆ ਤੇ ਉਹ ਵੀ ਇੱਕ ਸਕੂਲ ਦੀ ਸ਼ਾਨ ਨੂੰ ਹੋਰ ਵਧਾਵੇਗਾ। ਸਕੂਲ ਦੇ ਲਗਭਗ ਜਿਹੜੀ ਬਿਲਡਿੰਗ ਹੈ ਉਹ ਪੂਰੀ ਹੋ ਚੁੱਕੀ ਹੈ। ਹੁਣ ਇਹ ਸਾਡੇ ਟੀਚਰ ਸਾਹਿਬਾਨ ਦਾ ਇਹ ਫਰਜ਼ ਬਣਦਾ ਹੈ ਕਿ ਇਨਫਰਾਸਟ੍ਰਕਚਰ ਤੌਰ ਤੇ ਆਪਾਂ ਸਕੂਲ ਨੂੰ ਹੁਣ ਜਿਹੜਾ ਪੂਰਾ ਹੋ ਚੁੱਕਿਆ, ਆਪਾਂ ਹੁਣ ਇਸ ਤੇ ਹੋਰ ਜ਼ਿਆਦਾ ਮਿਹਨਤ ਕਰੀਏ, ਜਿਹੜੇ ਪ੍ਰਾਈਵੇਟ ਸਕੂਲ ਦੇ ਬੱਚੇ ਹਟ ਕੇ ਆਪਣੇ ਸਕੂਲ ਦੇ ਵਿੱਚੋਂ ਆਉਣ। ਮੈਂ ਇਹ ਕੋਸ਼ਿਸ਼ ਕਰਾਂਗੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਾਈਵੇਟ ਸਕੂਲ ਦੇ ਬੱਚਿਆਂ ਨਾਲ ਕੰਪੀਟ ਕਰਦੇ ਹੋਏ ਅਸੀਂ ਉਹਨਾਂ ਨਾਲੋਂ ਵਧੀਆ ਰਿਜ਼ਲਟ ਲਿਆ ਸਕੀਏ। ਬਾਕੀ ਗੱਲ ਰਹੀ ਸਿਰਫ ਬੋਰਡ ਦੀ ਕਲਾਸਾਂ ਦਾ ਰਿਜ਼ਲਟ ਨਹੀਂ ਅਸੀਂ ਸੋਚਦੇ ਗੇ। ਅਸੀਂ ਸੋਚਦੇ ਹਾਂ ਵੀ ਸਾਡੇ ਕੋਲ ਬੱਚੇ ਪੜ੍ਹਨ ਆਉਣ, ਅਸੀਂ ਉਹਨਾਂ ਨੂੰ ਬੇਸਿਕ ਐਜੂਕੇਸ਼ਨ ਦੇ ਕੇ ਅਫਸਰ ਦੇ ਤੱਕ ਪਹੁੰਚਾ ਸਕੀਏ। ਸਾਡੇ ਸਕੂਲ ਦੇ ਕੁਝ ਬੱਚੇ ਪਿਛਲੇ ਸਮੇਂ ਦੇ ਵਿੱਚ EGT teacher ਲੱਗੇ ਆ, ਬੀਐਡ ਟੀਚਰ ਲੱਗੇ ਆ, ਪਰ ਮੇਰੀ ਸੋਚ ਇਹ ਹੈ ਕਿ ਸਾਡੇ ਸਕੂਲ ਦੇ ਬੱਚੇ ਹੁਣ PCS ਵਗੈਰਾ ਜਾਂ ਉਹ ਜਾ ਕੇ ਤਿਆਰੀ ਕਰਨ ਤੇ ਅੱਗੇ ਜਾ ਕੇ ਵਧ ਸਕਣ। ਤੇ ਬਾਕੀ ਗੱਲ ਰਹੀ ਸਕੂਲ ਦੇ ਰਿਜ਼ਲਟ ਦੀ, ਜੋ ਬੋਰਡ ਦਾ ਰਿਜ਼ਲਟ ਤਾਂ ਸਾਡਾ ਜਿਹੜਾ ਅੱਗੇ ਤੋਂ ਵੱਧਦਾ ਹੀ ਜਾ ਰਿਹਾ, ਮਤਲਬ ਅੱਗੇ ਨਾਲੋਂ ਜ਼ਿਆਦਾ ਸੁਧਾਰ ਹੋ ਰਿਹਾ। ਖੇਡਾਂ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਕਬੱਡੀ, ਖੋ ਖੋ, ਬੈਡਮਿੰਟਨ ਚੱਲ ਰਹੀ ਹੈ ਤੇ ਇਸ ਸਾਲ ਤੋਂ ਅਸੀਂ ਕ੍ਰਿਕਟ ਦੀ ਗੇਮ ਜਿਹੜੀ ਹੈ, ਪ੍ਰੋਪਰ ਕ੍ਰਿਕਟ ਦੀ ਗੇਮ ਸ਼ੁਰੂ ਕਰਨ ਜਾ ਰਹੇ ਹਾਂ। ਬਾਕੀ ਅਸੀਂ ਹੌਲੀ ਹੌਲੀ ਸਕੂਲ ਨੂੰ ਹੋਰ ਸੁਧਾਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਪੰਜਾਬ ਸਰਕਾਰ ਦੀ ਸ਼ੁਰੂ ਕੀਤੀ ਹੋਈ ਇਸ ਸਿੱਖਿਆ ਕ੍ਰਾਂਤੀ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਵਾਂਗੇ, ਤਾਂ ਜੋ ਸਰਕਾਰ ਦੀ ਜੋ ਇਹ ਸ਼ੁਰੂ ਕੀਤੀ ਗਈ ਮੁਹਿੰਮ ਹੈ, ਅਸੀਂ ਉਸ ਨੂੰ ਪੂਰਾ ਸਫਲ ਬਣਾ ਸਕੀਏ। ਧੰਨਵਾਦ ਜੀ।
ਕਿਹੜੇ ਖੌਰੇ ਆਇਆ ਅੰਬਰ ਘੁੰਮ ਘੁੰਮ ਕੇ। ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਕੈਬਨਿਟ ਮਿਨਿਸਟਰ ਮੈਡਮ ਬਲਜੀਤ ਕੌਰ ਜੀ ਦੀ ਜਗ੍ਹਾ ਤੇ ਜਿਹੜੇ ਸਾਡੇ ਪੰਜਾਬ ਸਰਕਾਰ ਦੇ ਨੁਮਾਇੰਦੇ ਸਾਡੇ ਵਿਚਕਾਰ ਪਹੁੰਚੇ ਨੇ, ਤੇ ਸਾਡੇ ਸਟਾਫ ਮੈਂਬਰਸ, ਸਾਡੇ ਸਕੂਲ ਮੁਖੀ, ਵਿਦਿਆਰਥੀ ਅਤੇ ਉਹਨਾਂ ਦੇ ਮਾਪੇ, ਪੂਰੀ ਸਾਡੀ SMC committee, ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਨੂੰ ਇਹੋ ਜਿਹੀਆਂ ਸ਼ਖਸੀਅਤਾਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਸਾਨੂੰ ਜਿਵੇਂ ਮੈਡਮ ਬਲਜੀਤ ਕੌਰ ਬਾਰੇ ਜੀ ਪਤਾ ਹੀ ਹੈ ਕਿ ਉਹਨਾਂ ਨੇ ਪਹਿਲਾਂ ਸਾਡੇ ਹਲਕੇ ਦੇ ਵਿੱਚ ਐਜ਼ ਏ ਡਾਕਟਰ ਬਹੁਤ ਵਧੀਆ ਸੇਵਾ ਨਿਭਾਈ ਹੈ ਤੇ ਹੁਣ ਐਜ਼ ਏ ਵਿਧਾਇਕ ਉਹ ਬਹੁਤ ਵਧੀਆ ਸੇਵਾ ਨਿਭਾ ਰਹੇ ਹਨ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਿੱਖਿਆ ਕ੍ਰਾਂਤੀ ਦੇ ਅਨੁਸਾਰ ਨੀਂਹ ਪੱਥਰ ਰੱਖਣ ਦੀ ਜਿਹੜੀ ਰਸਮ ਚੱਲ ਰਹੀ ਹੈ, ਜੋ ਅੱਜ ਸਾਡੇ ਸਕੂਲ ਵਿੱਚ ਹੋ ਰਹੀ ਹੈ, ਉਹਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਬਹੁਤ ਸ਼ਲਾਘਾਯੋਗ ਕਦਮ ਹੈ। ਪੰਜਾਬ ਸਰਕਾਰ ਦੀ ਰਹਿਨੁਮਾਈ ਸਦਕਾ ਜਿਹੜੇ ਸਾਡੇ ਪੰਜਾਬ ਦੇ ਸਕੂਲ ਨੇ, ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰ ਰਹੇ ਨੇ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਸ ਦੇਸ਼ ਵਿੱਚ ਸਿੱਖਿਆ ਕ੍ਰਾਂਤੀ ਬਹੁਤ ਵਧੀਆ, ਸਿੱਖਿਆ ਨੀਤੀ ਬਹੁਤ ਵਧੀਆ ਹੁੰਦੀ ਹੈ, ਉਹ ਦੇਸ਼ ਬਹੁਤ ਵਧੀਆ ਤਰੱਕੀ ਕਰਦਾ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਾਰੇ ਅਧਿਆਪਕ, ਸਾਡੇ ਦੇਸ਼ ਦੀ ਅਗਵਾਈ ਕਰਨ ਵਾਲੇ ਨਿਰਮਾਤਾ ਅਤੇ ਮਾਪੇ ਰਲ ਕੇ ਅਸੀਂ ਬੱਚਿਆਂ ਦੀ ਅਗਵਾਈ ਕਰੀਏ ਅਤੇ ਉਹਨਾਂ ਨੂੰ ਇੱਕ ਚੰਗੀ ਸਿੱਖਿਆ ਪ੍ਰਦਾਨ ਕਰੀਏ, ਕਿਉਂਕਿ ਅੱਜ ਦੇ ਬੱਚੇ ਹੀ ਕੱਲ੍ਹ ਦੇ ਨਿਰਮਾਤਾ ਹਨ। ਸੋ ਅਸੀਂ ਆਪਦੇ ਵੱਲੋਂ ਸਾਰੇ ਸਟਾਫ ਮੈਂਬਰ, ਸਾਰਾ ਸਟਾਫ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਪਿੰਡ ਵਾਲਿਆਂ ਨੂੰ ਕਿ ਅਸੀਂ ਹਰ ਦਿਨ ਵੱਧ ਤੋਂ ਵੱਧ ਮਿਹਨਤ ਕਰਕੇ ਬੱਚਿਆਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ, ਤਾਂ ਜੋ ਆਪਣੇ ਮਾਤਾ ਪਿਤਾ ਦਾ, ਸਾਡੇ ਦੇਸ਼ ਦਾ ਤੇ ਆਪਦੇ ਸਕੂਲ ਦਾ ਨਾਮ ਰੋਸ਼ਨ ਕਰ ਸਕਣ। ਸੋ ਮੇਰੇ ਵੱਲੋਂ ਇੱਕ ਵਾਰ ਫਿਰ ਅੱਜ ਪਹੁੰਚੇ ਸਾਡੇ ਮੁੱਖ ਮਹਿਮਾਨ ਅਤੇ ਹੋਰ ਸਾਰੇ ਪਤਵੰਤੇ ਸੱਜਣਾਂ ਦਾ ਮੈਂ ਆਪਦੇ ਸਮੂਹ ਸਟਾਫ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ।